ਖੇਤੀਬਾੜੀ ਦੇ ਨਾਲ ਇੱਕ ਸਹਾਇਕ ਧੰਦਾ ਵੀ ਆ, ਬਹੁਤ ਵਧੀਆ ਧੰਦਾ ਹੈਗਾ ਵੀ ਨਾਲੇ ਆਪਣਾ ਸ਼ੌਂਕ ਹੋਈ ਜਾਂਦਾ, ਨਾਲੇ ਆਪਣਾ ਇਨਕਮ ਆਈ ਜਾਂਦੀ ਹੈ ਜੀ। ਚਲੋ ਇਹੀ 18-19 ਹਜ਼ਾਰ ਤੋਂ ਸਟਾਰਟ ਹੈ ਐਂਡ 25,000 ਤੱਕ ਆ, ਕਲਰ ਤੇ ਕੁਆਲਿਟੀ ਦੇ ਹਿਸਾਬ ਨਾਲ ਜੀ। ਜਿੱਦਾਂ ਟਰਕੀ ਆ ਗਏ, ਫੈਂਸੀ ਮੁਰਗੇ, ਫੈਂਸੀ ਕਬੂਤਰ, ਨਾਰਮਲ ਰੈਬਟ, ਜਰਮਨੀ ਗੂਰਾ ਰੈਬਟ, ਆਲ ਬਰੀਡ ਬਾਈ ਪਰਿੰਦਿਆਂ 'ਚ ਆਪਣੇ ਕੋਲੇ ਹੁੰਦੀ ਹੈ ਜਿਹੜੇ ਆਪਾਂ ਵੇਚ ਸਕਦੇ ਹਾਂ। ਖਾਸੀਅਤ ਇਹਨਾਂ ਦੀ ਇਹ ਹੈਗੀ, ਮੰਨ ਕੇ ਲਓ ਇੱਕ ਤਾਂ ਆਪਣੇ ਉੱਡਣ ਵਾਲੇ ਮਲਵਈ ਕਬੂਤਰ ਹੁੰਦੇ ਆ, ਇਹ ਉੱਡਦੇ ਨਹੀਂਗੇ, ਆਪਾਂ ਘਰੇ ਰੱਖ ਕੇ ਸ਼ੌਂਕੀਆ ਤੌਰ ਤੋਂ ਰੱਖ ਸਕਦੇ ਆ ਜੀ। ਇਹ ਤਾਂ ਆਪਾਂ ਮੇਲੇ ਤੇ ਡਿਸਪਲੇ ਕਰਨ ਲਈ ਪਿੰਜਰਿਆਂ 'ਚ ਰੱਖੇ ਆ, ਤਾਂ ਕਰਕੇ ਸਦਾ ਪਿੰਜਰਿਆਂ 'ਚ ਨਹੀਂ ਆਪਾਂ ਇਹ ਕੈਦ ਕਰ ਸਕਦੇ। ਇਹ ਰੰਗਾ ਡੋਰੀ ਮੁਰਗਾ ਜੀ, ਟੇਲ ਝੜੀ ਹੋਈ ਆ, ਮੋਲਟਿੰਗ ਸਟੇਜ ਤੇ ਹੈ ਇਹ।
Pro Punjab TV ਦੇਖ ਰਹੇ ਸਰੋਤਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਮਾਘੀ ਮੇਲੇ ਦੇ ਵਿੱਚ ਪਹੁੰਚੇ ਹੋਏ ਆ। ਇੱਥੇ ਵੱਖੋ ਵੱਖਰੇ ਲੋਕ ਜਾਨਵਰ ਲੈ ਕੇ ਪਹੁੰਚਦੇ ਨੇ, ਪਰ ਤੁਸੀਂ ਇੱਥੇ ਇੱਕ ਵਾਰੀ ਤਸਵੀਰਾਂ ਦੇਖੋਗੇ ਕਿਉਂਕਿ ਇੱਥੇ ਬਾਹਰਲੀ ਦੇਸ਼ ਦੇ ਵੀ ਜਿਹੜੇ ਆ ਜਾਨਵਰ ਨੇ, ਕਈਆਂ ਦੇ ਤਾਂ ਆਪਾਂ ਨੂੰ ਚਲੋ ਨਾਂ ਨਹੀਂ ਪਤਾ। ਬਾਈ ਹੁਣੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਈ ਜੀ, ਕੀ ਹਾਲ ਹੈ ਜੀ?
ਹਾਂਜੀ ਵੀਰੇ, ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਮੇਰੇ ਕੋਲੇ ਪਹੁੰਚਣ ਦੇ ਬਹੁਤ ਬਹੁਤ ਦਿਲੋਂ ਧੰਨਵਾਦ ਵੀਰੇ ਤੁਹਾਡਾ।
ਭਾਂਤ ਭਾਂਤ ਦੇ ਜਾਨਵਰ ਆ, ਮੈਨੂੰ ਤਾਂ ਕਈਆਂ ਦੇ ਨਾਮ ਹੀ ਨਹੀਂ ਪਤਾ। ਕਬੂਤਰ ਵਗੈਰਾ ਜਾਂ ਮੁਰਗੇ ਵਗੈਰਾ ਤਾਂ ਸਾਨੂੰ ਪਤਾ ਯਾਰ, ਖਰਗੋਸ਼ ਵਗੈਰਾ ਆ। ਜਿਹੜੇ ਹੋਰ ਆ ਇੱਦਾਂ ਦੇ ਜਾਨਵਰ ਥੱਲੇ ਘੁੰਮਦੇ ਆ, ਕਿ ਕਿਹੜੀ ਨਸਲ ਦੇ ਭਾਜੀ, ਕਿੱਥੋਂ ਲੈ ਕੇ ਆਨੇ?
ਵੀਰ ਜੀ, ਆਪਣਾ ਯਾਨੀ ਕਿ ਲੋਕਲ ਹੀ ਕੰਮ ਹੈਗਾ, ਆਊਟ ਸਟੇਟ ਤੋਂ ਹੀ ਮਾਲ ਮੇਰਾ ਉਹਦਾ, ਮੈਂ ਲੋਕਲ ਹੀ ਬਹੁਤ ਚੱਕਦਾ, ਘਰੇ ਬਰੀਡ ਵੀ ਕਰਵਾਉਣਾ ਜੀ। ਜਿੱਦਾਂ ਟਰਕੀ ਆ ਗਏ, ਫੈਂਸੀ ਮੁਰਗੇ, ਫੈਂਸੀ ਕਬੂਤਰ, ਨਾਰਮਲ ਰੈਬਟ, ਜਰਮਨੀ ਗੂਰਾ ਰੈਬਟ, ਆਲ ਬਰੀਡ ਬਾਈ ਪਰਿੰਦਿਆਂ 'ਚ ਆਪਣੇ ਕੋਲੇ ਹੁੰਦੀ ਹੈ ਜਿਹੜੇ ਆਪਾਂ ਵੇਚ ਸਕਦੇ ਹਾਂ। ਹਾਂਜੀ।
ਭਾਜੀ, ਦਿਖਾ ਦੂੰਗੇ ਇੱਕ ਵਾਰੀ ਇੱਕ ਜਿਹੜੇ ਤੁਹਾਡੇ ਕੋਲ ਜਿਹੜੇ ਤੁਸੀਂ ਜਾਨਵਰਾਂ ਦੇ ਨਾਮ ਲੈ ਰਹੇ ਹੋ, ਜਿਸ ਤਰ੍ਹਾਂ ਇਹ ਭਾਜੀ ਜਿਹੜਾ ਆ ਇਹ ਕਬੂਤਰ ਹੀ ਆ ਨਾ ਭਾਜੀ?
ਹਾਂਜੀ।
ਇਹ ਕਾਫੀ ਸੋਹਣਾ ਲੱਗਦਾ ਹੈ, ਮਤਲਬ ਇਹਦੀ ਕੀਮਤ ਵੀ ਇਸ ਹਿਸਾਬ ਨਾਲ ਫਿਰ ਕਾਫੀ ਹੋਣੀ ਆ। ਤਾਂ ਕਿਹੜੀ ਨਸਲ ਦਾ ਆ, ਕਿੰਨੇ ਦਾ ਆ ਤੇ ਭਾਜੀ ਕਿੱਥੋਂ ਲੈ ਕੇ ਆਨੇ?
ਵੀਰੇ, ਜਿਹੜੇ ਆ ਬਟਰਫਲਾਈ ਫਿਰਦੇ ਆ, ਸੈਂਟੀਨਟ ਆ, ਇਹ 1500 ਰੁਪਏ ਤੋਂ ਸਟਾਰਟ ਹੋ ਕੇ 2500 ਰੁਪਏ ਤੱਕ ਜਾਂਦਾ ਕੁਆਲਿਟੀ ਦੇ ਹਿਸਾਬ ਨਾਲ। ਯਾਨੀ ਕਿ ਇਹ ਪੇਅਰ ਆਪਣੇ ਕੋਲੇ ਵਧੀਆ ਕੁਆਲਿਟੀ ਦੇ 2500 ਰੁਪਏ ਰੇਂਜ ਵਾਲਾ ਜੀ। ਇਹਦੇ ਨਾਲੋਂ ਜਿਹੜੇ ਰੈੱਡ ਵਾਲੇ ਨੇ ਉਹ ਚਾਈਨੀਜ਼ ਆਲ ਨੇ ਜੀ। ਹਾਂਜੀ।
ਰੱਖਣ ਲਈ ਫਿਰ ਕੀ ਕੀ ਇਹਦਾ ਖੁਰਾਕ ਕਿਵੇਂ ਦੀ ਰੱਖਣੀ ਪੈਂਦੀ, ਘਰੇ ਕਿਵੇਂ ਇਹਨੂੰ ਰੱਖ ਸਕਦੇ ਜੀ?
ਬਾਈ ਜੀ, ਜੋ ਫੈਂਸੀ ਮੁਰਗੇ ਹੈਗੇ ਤਕਰੀਬਨ ਇਹਨਾਂ ਨੂੰ ਤਾਂ ਆਪਾਂ ਫੀਡ ਹੀ ਪਾਉਣੇ ਆ, ਕਿਉਂਕਿ ਇਹ ਕੇਜਾਂ ਦੇ ਵਿੱਚ ਵੀ ਰਹਿੰਦੇ ਆ, ਫੀਡ ਪਾਵਾਂਗੇ ਗਰੋਥ ਤੇ ਹੈਲਥ ਵਧੀਆ ਰਹਿੰਦੀ ਹੈ ਇਹਨਾਂ ਦੀ ਜੀ। ਜਿਹੜਾ ਕਬੂਤਰ ਆ ਗਿਆ, ਇਹਨਾਂ ਨੂੰ ਆਪਾਂ ਫੀਡ ਤੇ ਜਿਹੜੀ ਆਪਣੀ ਨੈਚੁਰਲੀ ਕਣਕ ਡਾਈਟ ਹੈ, ਬਾਜਰਾ, ਉਹ ਮਿਕਸ ਦਿੰਨੇ ਆ ਜੀ।
ਖਾਸੀਅਤ ਕੀ ਹੈ ਭਾਜੀ ਇਸ ਕਬੂਤਰ ਦੀ? ਇੱਕ ਵਾਰੀ ਕੱਢ ਕੇ ਹੱਥ 'ਚ ਤੁਸੀਂ ਫੜ ਕੇ ਦਿਖਾ ਦੋਗੇ ਮਾੜਾ ਜਿਹਾ ਕੈਮਰੇ ਸਾਹਮਣੇ? ਹਾਂਜੀ, ਚਿੱਟੇ ਚਿੱਟੇ ਰੰਗ ਵਾਲਾ ਭਾਜੀ ਕੱਢ ਲਿਓ। ਤਾਂ ਆਹ ਦੇਖੋ ਕਿੰਨਾ ਸੋਹਣਾ ਪਿਆਰਾ ਕਬੂਤਰ ਆ ਤੇ ਬਾਈ ਹੁਣੇ ਫੜੇ।
ਖਾਸੀਅਤ ਇਹਨਾਂ ਦੀ ਇਹ ਹੈਗੀ, ਮੰਨ ਕੇ ਲਓ ਇੱਕ ਤਾਂ ਆਪਣੇ ਉੱਡਣ ਵਾਲੇ ਮਲਵਈ ਕਬੂਤਰ ਹੁੰਦੇ ਆ, ਇਹ ਉੱਡਦੇ ਨਹੀਂਗੇ, ਆਪਾਂ ਘਰੇ ਰੱਖ ਕੇ ਸ਼ੌਂਕੀਆ ਤੌਰ ਤੋਂ ਰੱਖ ਸਕਦੇ ਆ ਜੀ, ਸ਼ੌਂਕ ਲਈ। ਹਾਂਜੀ।
ਆਹ ਦੇਖੋ, ਇਹਦੀ ਜਿਹੜੀ ਟਾਈ ਆ ਗਈ, ਠੀਕ ਆ ਜੀ, ਸਿਰ ਤੇ ਕੈਪ ਆ ਗਈ, ਛੋਟੀ ਚੁੰਝ ਆ ਗਈ, ਆਹ ਵਾਲੀ ਪ੍ਰੋਪਰ ਮਾਰਕਿੰਗ ਆ ਗਈ, ਟੇਲ ਦੀ ਮਾਰਕਿੰਗ ਆ ਗਈ, ਆਹੀ ਕੁਆਲਿਟੀ ਹੈ ਜੀ, ਨਿੱਕਾ ਸਾਈਜ਼ ਇਹਨਾਂ ਦਾ।
ਅੱਛਾ, ਤੇ ਭਾਜੀ ਇਹ ਕਿੰਨੇ ਕੁ ਦਾ ਹੋਊਗਾ ਇਹ ਕਬੂਤਰ ਜੀ?
ਇਹ ਪੇਅਰ 2500 ਰੁਪਏ ਦਾ ਜੀ, ਵਧੀਆ ਕੁਆਲਿਟੀ ਦਾ ਪੇਅਰ ਹੈ ਇਹ।
ਅੱਛਾ ਜੀ,
ਹਾਂ, ਇਸ ਤੋਂ ਘੱਟ ਰੇਟ ਵਾਲੇ ਵੀ ਆ ਜਾਂਦੇ ਆ, ਜਿੱਦਾਂ ਕੁਆਲਿਟੀ ਉਦਾਂ ਦੇ।
ਠੀਕ ਹੈ। ਇਹ ਮਤਲਬ ਘਰੇ ਰੱਖ ਸਕਦੇ ਤੇ ਬਸ ਆਪਾਂ ਨੂੰ ਇਸ ਤਰ੍ਹਾਂ ਕੋਈ ਜਿਸ ਤਰ੍ਹਾਂ ਪਿੰਜਰਾ ਵਗੈਰਾ ਲੈਣਾ ਪੈਣਾ ਨੇ?
ਹਾਂ ਬਾਈ ਜੀ, ਨਹੀਂ, ਘਰੇ ਤਾਂ ਇਹਨਾਂ ਨੂੰ ਇੱਕ ਕੇਜ ਚਾਹੀਦਾ, ਜਿੱਦਾਂ ਆਪਾਂ ਕਹਿੰਦੇ ਨੇ ਖੁੱਡਾ ਵੱਡਾ, ਵੀ ਇਹ ਫਲਾਈਂਗ ਵੀ ਕਰਨ, ਉੱਡ ਵੀ ਸਕਣ ਨਾ। ਇਹ ਤਾਂ ਆਪਾਂ ਮੇਲੇ ਤੇ ਡਿਸਪਲੇ ਕਰਨ ਲਈ ਪਿੰਜਰਿਆਂ 'ਚ ਰੱਖਿਆ, ਤਾਂ ਕਰਕੇ ਸਦਾ ਪਿੰਜਰਿਆਂ 'ਚ ਨਹੀਂ ਆਪਾਂ ਇਹ ਕੈਦ ਕਰ ਸਕਦੇ।
ਅੱਛਾ, ਇਹਨਾਂ ਨੂੰ ਮਤਲਬ ਉੜਨ ਦਾ ਵੀ ਤੁਸੀਂ ਮੌਕਾ ਦਿੰਦੇ,
ਹਾਂ, ਇਹਨਾਂ ਨੂੰ ਖੁੱਲਾ ਵੀ ਛੱਡਣਾ ਜ਼ਰੂਰੀ ਆ ਬਾਈ ਜੀ ਨਾਲ ਨਾਲ।
ਤੇ ਉਹ ਮੁੜ ਕੇ ਦੁਬਾਰਾ ਆ ਜਾਂਦੇ ਉਸੇ ਘਰ 'ਚ ਜਾ ਕੇ?
ਹਾਂਜੀ ਹਾਂਜੀ, ਗਿੱਝ ਜਾਂਦੇ, ਜਿੱਦਾਂ ਆਪਣੇ ਨਾਰਮਲ ਮੁਰਗੇ ਹੁੰਦੇ ਆ ਉਦਾਂ ਹੀ ਗਿੱਝ ਜਾਂਦੇ ਆ ਜੀ ਇਹ।
ਹੋਰ ਭਾਜੀ ਜਿਹੜੇ ਜਾਨਵਰ ਜਿਹੜੇ ਖਾਸ ਕਰਕੇ ਬਾਹਰੋਂ, ਜਿੱਦਾਂ ਉਹ ਪਿੱਛੇ ਭਾਜੀ ਜਾਨਵਰ, ਉਹ ਸਾਨੂੰ ਇੱਕ ਵਾਰੀ ਦਿਖਾਇਓ ਮਾੜਾ ਜਿਹਾ ਵੀ ਕਿਹੜੀ ਨਸਲ ਦੇ, ਕੀ ਕੀ ਨਾਮ ਆ ਇਹਨਾਂ ਦੇ।
ਜਾਨਵਰ ਦਾ ਬਾਈ ਜੀ ਆਲਮੋਸਟ ਆਪਣੇ ਕੋਲ ਹਰ ਇੱਕ ਬਰੀਡ ਦਾ ਮਿਲ ਜਾਂਦਾ, ਵਧੀਆ ਟੌਪ ਤੋਂ ਟੌਪ ਕੁਆਲਿਟੀ। ਹਾਂਜੀ, ਆ ਜਾਓ। ਇਹ ਵਾਲਾ ਰੈੱਡ ਗੋਲਡਨ ਫੈਜ਼ੈਂਟ ਆ ਜੀ।
ਕੱਢ ਕੇ ਦਿਖਾ ਸਕਦੇ ਹੋ ਭਾਜੀ?
ਨਹੀਂ ਬਾਈ ਜੀ, ਇਹ ਬਾਹਰ ਨਹੀਂ ਕੱਢਿਆ ਜਾਣਾ ਹੈਗਾ, ਕਿਉਂਕਿ ਖੁੱਲੇ ਤੁਰਦੇ ਫਿਰਦੇ ਨਾ, ਬਾਅਦ ਚ ਪਰੇਸ਼ਾਨ ਕਰੂਗਾ ਜੀ ਆਪਾਂ ਨੂੰ।
ਨਹੀਂ, ਤੁਸੀਂ ਫੜ ਕੇ ਦਿਖਾ ਦਿਓ ਜੀ।
ਨਹੀਂ ਬਾਈ, ਖੰਭ ਤੜਾ ਲੂਗਾ, ਕੋਈ ਫਾਇਦਾ ਨਹੀਂ ਯਾਰ, ਇਹ ਚੱਕਰ ਆ। ਹਾਂਜੀ
ਅੱਛਾ, ਖੰਭ ਕਾਫੀ ਵੱਡਾ ਮੋਰ ਵਾਂਗੂ ਭਾਜੀ ਪਿੱਛੇ ਨਿਕਲਿਆ ਵਾ।
ਹਾਂਜੀ ਹਾਂਜੀ, ਟੇਲ ਕਾਫੀ ਲੰਮੀ ਆ ਬਾਈ ਜੀ ਇਹਦੀ।
ਠੀਕ ਹੈ। ਤੇ ਭਾਜੀ ਇਹਦੀ ਕੀਮਤ ਕੀ ਹੈ ਜੀ?
ਬਾਈ ਜੀ ਇਹ ਮੰਨ ਕੇ ਚੱਲੋ ਇਹੀ 18-19 ਹਜ਼ਾਰ ਤੋਂ ਸਟਾਰਟ ਹੈ, ਐਂਡ 25,000 ਤੱਕ ਆ, ਕਲਰ ਤੇ ਕੁਆਲਿਟੀ ਦੇ ਹਿਸਾਬ ਨਾਲ।
ਤੁਸੀਂ ਭਾਜੀ ਕਿੱਥੋਂ ਲੈ ਕੇ ਆਏ ਹੋ ਇਹ?
ਮੇਰਾ ਬਾਈ ਸਾਊਥ ਤੋਂ ਦਾ ਸਾਰਾ ਮਾਲ।
ਅੱਛਾ,
ਹਾਂ, ਲੋਕਲ ਨਹੀਂ, ਮੈਂ ਘੱਟ ਚੱਕਦਾ ਲੋਕਲ।
ਤੇ ਭਾਜੀ ਕਦੋਂ ਕੁ ਦਾ ਤੁਸੀਂ ਕੰਮ ਕਰ ਰਹੇ ਹੋ ਇਹ?
ਬਾਈ ਜੀ ਕੰਮ ਤਾਂ ਤਕਰੀਬਨ ਮੈਂ 2012 ਦੇ ਫੀਲਡ 'ਚ ਉਤਰਿਆ ਹੋਇਆ ਕਾਫੀ ਟਾਈਮ ਤੋਂ। ਹਾਂਜੀ, ਬਾਈ ਜੀ ਇਹ ਖੇਤੀਬਾੜੀ ਦੇ ਨਾਲ ਇੱਕ ਸਹਾਇਕ ਧੰਦਾ ਵੀ ਆ, ਬਹੁਤ ਵਧੀਆ ਧੰਦਾ ਹੈਗਾ ਵੀ ਨਾਲੇ ਆਪਣਾ ਸ਼ੌਂਕ ਹੋਈ ਜਾਂਦਾ, ਨਾਲੇ ਆਪਣਾ ਇਨਕਮ ਆਈ ਜਾਂਦੀ ਹੈ ਜੀ। ਕਿਉਂਕਿ ਮੈਂ ਪਹਿਲਾਂ ਦੋ ਜੋੜੇ ਸ਼ੌਂਕ ਤੋਂ ਹੀ ਰੱਖੇ ਸੀਗੇ, ਉਸ ਤੋਂ ਬਾਅਦ ਕੰਮ ਵੱਧਦਾ ਗਿਆ, ਵੱਧਦਾ ਗਿਆ, ਇਹਨਾਂ ਦੀ ਵਧੀਆ ਇਨਕਮ ਆਉਣ ਲੱਗ ਪਈ ਜੀ। ਹਾਂਜੀ।
ਭਾਜੀ ਕਿੰਨੇ ਕੁ ਦਾ ਮਾਲ ਤੁਹਾਡੇ ਕੋਲ ਇਸ ਵੇਲੇ ਹੋਣਾ ਜੀ? ਤੁਸੀਂ ਸਾਰਾ ਤਾਂ ਨਹੀਂ ਲੈ ਕੇ ਆਏ ਹੋਣੇ ਵੈਸੇ?
ਨਹੀਂ ਨਹੀਂ ਬਾਈ ਜੀ, ਸਾਰਾ ਮਾਲ ਨਹੀਂ ਲੈ ਕੇ ਆਏ, ਜਾਣੀ ਕਿ ਤਕਰੀਬਨ ਮੇਰਾ ਮਾਲ 12 ਮਹੀਨੇ 30 ਦਿਨ ਘਰੋਂ ਬਹੁਤ ਜ਼ਿਆਦਾ ਸੇਲ ਹੁੰਦਾ ਜੀ। ਤੇ ਇਹ ਜਿਹੜਾ ਮੰਡੀ ਤੇ ਹਰ ਸਾਲ ਆਉਣਾ ਮੈਂ ਇੱਥੇ, ਮੇਰਾ ਪੱਕਾ ਡੇਰਾ ਹੁੰਦਾ ਹੈਗਾ ਕਿ ਜੋ ਨਵੇਂ ਵੀਰ ਆਉਂਦੇ ਆ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਆਹ ਵੀ ਜਾਨਵਰ ਇਦਾਂ ਦੇ ਹਨਾ, ਨਾਲੇ ਡਿਸਪਲੇ ਹੋ ਜਾਂਦੀ ਹੈ, ਨਾਲੇ ਸਾਡੀ ਇਹਨਾਂ ਲਈ ਐਡ ਵੱਧਦੀ ਹੈ ਜੀ।
ਅੱਛਾ ਭਾਈ, ਜਿੱਦਾਂ ਕਬੂਤਰ ਨੇ ਪਿੱਛੇ ਆਪਣੇ ਖੰਭ ਜਿਹੜੇ ਆ ਉਹ ਬਾਹਰ ਕੱਢੇ ਹੋਏ, ਇਹਦਾ ਮਤਲਬ ਇਹ ਕਬੂਤਰ ਕਬੂਤਰੀ ਕੀ ਸਿਸਟਮ ਹੈ?
ਬਾਈ ਜੀ ਇਹਦੇ ਵਿੱਚ ਸੈਮੀ ਵੀ ਆ, ਅਡਲਟ ਵੀ ਆ, ਇੰਡੀਅਨ ਫੰਟੇਲ ਆ ਜੀ ਇਹ। ਹਾਂਜੀ।
ਤੇ ਬਾਈ ਉਹ ਥੱਲੇ ਜਿਹੜਾ ਇੱਕ ਉਹ ਮੁਰਗਾ ਹੈ, ਕੀ ਹੈ ਜੀ ਆਹ?
ਬਾਈ ਜੀ ਇਹ ਮੁਰਗਾ ਹੀ ਹੈ, ਇਹ ਰੰਗਾ ਡੋਰੀ ਮੁਰਗਾ ਜੀ, ਟੇਲ ਝੜੀ ਹੋਈ ਹੈ, ਮੋਲਟਿੰਗ ਸਟੇਜ ਤੇ ਹੈ ਇਹ।
ਠੀਕ ਹੈ, ਦਿਖਾ ਸਕਦੇ ਹੋ ਭਾਜੀ ਕੱਢ ਕੇ ਇਹਨੂੰ?
ਹਾਂਜੀ, ਇਹ ਦਿਖਾ ਦਿੰਦੇ ਆਪਾਂ ਬਾਈ।
ਇਹਦੀ ਭਾਜੀ ਕੀ ਖਾਸੀਅਤ ਹੈਗੀ ਆ?
ਬਾਈ ਜੀ, ਇਹ ਵੀ ਘਰੇ ਰੱਖਣ ਵਾਲਾ ਮੁਰਗਾ ਸ਼ੌਂਕੀਆ ਤੌਰ ਤੇ।
ਅੱਛਾ।
ਠੀਕ ਹੈ ਜੀ, ਇਹਨੂੰ ਰੰਗਾ ਡੋਰੀ ਕਹਿੰਦੇ ਆ। ਆਹ ਦੇਖੋ, ਇਹਦੀ ਸਟੇਜ ਮੋਲਟਿੰਗ ਸਟੇਜ ਹੈ, ਖੰਭ ਕੱਚੇ ਨੇ। ਇਹਨੇ ਘੱਟ ਤੋਂ ਘੱਟ ਜੀ ਮੇਰੀ ਬਾਂਹ ਜਿੰਨੀ ਲੰਮੀ ਟੇਲ ਲੈ ਕੇ ਆਣੀ ਆ, 2.5 ਫੁੱਟ ਤਾਂ ਨਾਰਮਲੀ ਲੈ ਕੇ ਜਾਊਗਾ।
ਤੇ ਇਹ ਕਿੰਨੇ ਮਹੀਨੇ ਦਾ ਹੈ?
ਇਹ ਅਡਲਟ ਆ ਜੀ, ਇਹ ਹੋਊਗਾ 12 ਕੁ ਮਹੀਨੇ ਦਾ।
ਅੱਛਾ। ਇਹ ਭਾਜੀ ਆ ਕੰਨਾਂ ਤੋਂ ਵਾਲੇ ਇਹਦੇ ਕੀ ਮਤਲਬ?
ਹਾਂਜੀ। ਬਾਈ ਜੀ, ਇਹਦੀ ਪਿਓਰਿਟੀ ਇਹੀ ਹੈ ਜੀ ਇਹ ਬਰੀਡ ਦੀ। ਠੀਕ ਹੈ ਜੀ, ਇਹਨਾਂ ਦੇ ਕੰਨ ਵਾਈਟ ਹੋਣਗੇ।
ਅੱਛਾ।
ਹਾਂਜੀ।
ਤੇ ਇਹ ਭਾਜੀ ਮਤਲਬ ਉਹ ਸਵੇਰ ਨੂੰ ਬੋਲਦੇ ਵੀ ਹੋਣੇ, ਫਿਰ ਠਾ ਵੀ ਦਿੰਦੇ ਹੋਣੇ ਬੰਦੇ ਨੂੰ?
ਹਾਂਜੀ, ਸਵੇਰ 4 ਵਜੇ ਬਾਂਗਾ।
ਅਲਾਰਮ ਪੱਕਾ ਹੋਣਾ ਇਹਨਾਂ ਦਾ।
ਹਾਂਜੀ ਹਾਂਜੀ, ਪੱਕਾ। ਬਾਕੀ ਬਾਈ ਸਾਨੂੰ ਤਾਂ ਆਦਤ ਬਣੀ ਪਈ ਆ, ਸਾਨੂੰ ਮਹਿਸੂਸ ਨਹੀਂ ਹੁੰਦਾ, ਕਿਉਂਕਿ ਰਾਤ ਨੂੰ ਸਾਰੇ ਤਾਂ ਬਾਂਗਾਂ ਦੇਈ ਜਾਂਦੇ ਆ, ਪਤਾ ਨਹੀਂ ਕਿਹੜੇ ਨੇ ਬਾਂਗ ਕਿਹੜੇ ਟਾਈਮ ਦੇ ਦੇਣੀ ਆ।
ਅੱਛਾ, ਮਰਜ਼ੀ ਦੇ ਮਾਲਕ ਹੁੰਦੇ ਆ ਭਾਜੀ।
ਮਰਜ਼ੀ ਦੇ ਮਾਲਕੀ, ਦੇਸੀ ਕੁੱਕੜ ਵਾਲਾ ਕੰਮ ਨਹੀਂ ਵੀ ਇੱਕ ਟਾਈਮ ਹੀ ਦੇਣਗੇ, ਰਾਤ ਨੂੰ ਬੜੀਆਂ ਬਾਂਗਾਂ ਦਿੰਦੇ ਆ ਜੀ ਇਹ।
ਅੱਛਾ, ਠੀਕ ਹੈ। ਇਹ ਕਿੱਥੋਂ ਭਾਜੀ ਆਂਦਾ, ਕਿੱਥੇ ਦਾ ਇਹ ਮੁਰਗਾ?
ਇਹ ਆਪਣੇ ਕੋਲ ਲੋਕਲ ਹੀ ਹੈਗੇ ਆ ਬਾਈ ਹੁਣ।
ਠੀਕ ਹੈ।
ਕਾਫੀ ਟਾਈਮ ਤੋਂ ਮੈਂ ਫੀਲਡ 'ਚ ਆ ਨਾ, ਮੈਨੇ ਬਰੀਡ ਵੀ ਕਰਾ ਲੈਣਾ ਜੀ।
ਤੇ ਆਪ ਵੀ ਤੁਸੀਂ ਘਰੇ ਮਤਲਬ ਕਰਾ ਲੈਂਦੇ ਹੋਣੇ ਹਨਾ?
ਹਾਂਜੀ ਹਾਂਜੀ, ਬਰੀਡ ਕਰਾਉਣੇ ਆ ਬਾਈ ਆਪਾਂ ਇਹਨਾਂ ਦੀ।
ਇਹ ਬਾਈ ਖਰਗੋਸ਼ ਵਗੈਰਾ?
ਇਹ ਜਰਮਨੀ ਗੋਰਾ ਰੈਬਟ ਆ ਜੀ।
ਠੀਕ ਹੈ ਜੀ। ਇਹ ਭਾਜੀ ਕੀ ਨਾਮ ਹੈ ਇਹਦਾ?
ਇਹ ਜਰਮਨੀ ਗੋਰਾ ਵੀਰੇ।
ਅੱਛਾ, ਜਰਮਨ ਤੋਂ।
ਕਹਿ ਸਕਦੇ ਆ ਜਰਮਨੀ ਗੋਰਾ ਤਾਂ।
ਅੱਛਾ, ਤੇ ਤੁਸੀਂ ਮਤਲਬ ਘਰੇ ਇਹਦੀ ਬਰੀਡ ਆਪ ਕਰਾਉਂਦੇ ਹੋ?
ਹਾਂਜੀ। ਨਹੀਂ, ਇਹ ਲੈ ਕੇ ਸੇਲ ਕਰਦਾ ਬਾਈ ਮੈਂ।
ਠੀਕ ਹੈ। ਕਿੰਨੇ ਕੁ ਦਾ ਹੁੰਦਾ ਭਾਜੀ ਇਹ?
ਇਹ ਬਾਈ 8, 9, 10 ਹਜ਼ਾਰ ਇੰਨੇ ਦੇ ਰੇਂਜ 'ਚ ਆ, ਕੁਆਲਿਟੀ ਦੇ ਹਿਸਾਬ ਨਾਲ।
ਘਰੇ ਘਰੇ ਟਿਕ ਲੈਂਦਾ ਭਾਜੀ, ਘਰੇ ਸ਼ਹਿਰ 'ਚ ਜੇ ਕਿਸੇ ਨੇ ਰੱਖਣਾ ਹੋਵੇ?
ਹਾਂਜੀ ਹਾਂਜੀ ਹਾਂਜੀ, ਇਹ ਕੇਜ 'ਚ ਹੀ ਰਹਿਣਗੇ ਬਾਈ। ਇਹ ਜਿਹੜਾ ਆਪਣਾ 4 ਨੰਬਰ ਕੇਜ ਉਹਦਾ ਡੌਗ ਵਾਲਾ ਜਾਂ 5 ਨੰਬਰ, ਉਹ 'ਚ ਰਹਿੰਦੇ ਆ ਜੀ।
ਅੱਛਾ
ਇਹ ਧਰਤੀ ਤੇ ਨਹੀਂ ਛੱਡ ਸਕਦੇ, ਧਰਤੀ ਛੱਡ ਤੇ ਇਹਨਾਂ ਨੇ ਫੈਦਰ ਖਰਾਬ ਕਰ ਲੈਣੇ ਆ। ਆਹ ਦੇਖੋ, ਆਹ ਵੀ ਬਹੁਤ ਜ਼ਿਆਦਾ ਇਹਨਾਂ ਦੇ ਵਾਲ ਨੇ।
ਅੱਛਾ,
ਹਾਂਜੀ।
ਠੀਕ ਹੈ। ਤੇ ਭਾਜੀ ਇਹਦੀ ਡਾਈਟ ਵਗੈਰਾ ਕੀ ਕੀ ਰੱਖਣੀ ਪੈਂਦੀ ਆ?
ਡਾਈਟ ਬਾਈ ਜੀ ਸਹੀ ਤੈਨੂੰ ਡਾਈਟ ਇਹਦੀ ਫੀਡ ਉਹਦੀ ਹੈਗੀ।
ਹੂੰ
ਬਾਕੀ ਆਪਾਂ ਨਾਰਮਲ ਘਰ ਵਾਲੀ ਵੇਸਟਿੰਗ ਕੁਝ ਵੀ ਦੇ ਸਕਦੇ ਆ, ਜਿੱਦਾਂ ਫਲਾਂ ਦੀ, ਸਬਜ਼ੀਆਂ ਦੀ ਜਾਂ ਹਰਾ ਚਾਰਾ, ਇਹ ਵੀ ਦੇ ਸਕਦੇ ਆ ਜੀ।
ਅੱਛਾ ਭਾਜੀ, ਅੱਖਾਂ ਤਾਂ ਇਹਦੀਆਂ ਦਿਖਦੀਆਂ ਨਹੀਂ ਹੈ।
ਹਾਂਜੀ ਹਾਂਜੀ, ਬਸ ਆਹੀ ਕੁਆਲਿਟੀ ਦੀ ਪਹਿਚਾਣ ਆ ਬਾਈ, ਜਿੰਨਾ ਵੱਡਾ ਸਾਈਜ਼, ਜਿੰਨੀ ਲੂੰ ਜ਼ਿਆਦੇ, ਉਹੀ ਕੁਆਲਿਟੀ ਹੈ ਜੀ।
ਠੀਕ ਹੈ।
ਹਾਂਜੀ।
ਬਿਲਕੁਲ ਹਲਕਾ ਪਿਆ, ਭਾਰ ਵੀ ਬਿਲਕੁਲ ਹਲਕਾ ਹੀ ਲੱਗਦਾ ਯਾਰ ਇਹਦਾ। ਸੋ
ਨਹੀਂ, ਭਾਰ ਬਾਈ ਜੀ ਇਹ 'ਚ 2.5-3 ਕਿਲੋ ਭਾਰ ਹੈਗਾ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਸੋ ਇਹ ਕਾਫੀ ਸਾਰੀਆਂ ਤਸਵੀਰਾਂ ਨੇ ਵੱਖੋ ਵੱਖਰੇ ਭਾਜੀ ਉਹਨਾਂ ਕੋਲ ਜਿਹੜੇ ਆ ਜਾਨਵਰ ਨੇ, ਪੰਛੀ ਬਾਈ ਹੁਣੀ ਰੱਖੇ ਨੇ। ਸੋ ਬਾਈ ਹੁਣੀ ਆਪਣਾ ਕੰਮ ਕਰਦੇ ਨੇ, ਇੱਥੇ ਪ੍ਰਦਰਸ਼ਨੀ ਲਾਈ ਹੋਈ ਆ। ਕੋਈ ਵੀ ਲੋਕ ਕਿਉਂਕਿ ਇੱਥੋਂ ਲੰਘਦੇ ਵੜਦੇ ਆ ਤਾਂ ਪ੍ਰਦਰਸ਼ਨੀ ਦੇਖਦੇ ਆ, ਬਾਈ ਉਹਨਾਂ ਕੋਲ ਸਮਾਨ ਜਿਹੜਾ ਵਧੀਆ ਲੱਗਦਾ ਉਹ ਖਰੀਦ ਕੇ ਲੈ ਕੇ ਜਾਂਦੇ ਆ। ਸੋ ਉਮੀਦ ਕਰਦੇ ਸਟੋਰੀ ਪਸੰਦ ਆਈ ਹੋਵੇਗੀ। ਹੋਰ ਵੀ ਅਜਿਹੀਆਂ ਸਟੋਰੀਆਂ ਲੈ ਕੇ ਹਾਜ਼ਰ ਹੋਵਾਂਗੇ। ਦੇਖਦੇ ਰਹੋ pro punjab tv.